ਜਿੱਥੇ ਸੂਬੇ ਭਰ 'ਚ ਮਹਿੰਗਾਈ ਨੇ ਲੋਕਾਂ ਦਾ ਦਮ ਤੋੜ ਕੇ ਰੱਖਿਆ ਹੈ, ਰੋਜ਼ਾਨਾ ਦੀ ਮਾਰ, ਆਮਦਨ ਘੱਟ ਹੈ ਤੇ ਖਰਚੇ ਜ਼ਿਆਦਾ ਨੇ, ਲੋਕ ਪਹਿਲਾਂ ਹੀ ਦੁਖੀ ਨੇ, ਜਿਸ ਨੂੰ ਲੈ ਕੇ ਹੁਣ ਫਿਰ ਸਰਕਾਰਾਂ ਵੱਲੋਂ ਗੈਸ ਅਤੇ ਪੈਟਰੋਲ ਦੇ ਰੇਟ ਵਧਾ ਦਿੱਤੇ ਕਾਰਨ, ਜਿਸ ਕਾਰਨ ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ। ਇਸ ਸੰਬੰਧੀ ਇਲਾਕੇ ਦਾ ਇੱਕ ਵਫਦ ਜਗਦੇਵ ਸਿੰਘ ਮਲੋਆ ਅਤੇ ਸਾਬਕਾ ਚੇਅਰਮੈਨ ਨਰਿੰਦਰ ਸਿੰਘ ਮਾਵੀ ਦੀ ਅਗਵਾਈ ਹੇਠ ਏਡੀਸੀ ਰੋਪੜ ਪੂਜਾ ਸਿਆਲ ਨਾਲ ਮਿਲਿਆ ਤੇ ਇੱਕ ਮੰਗ ਪੱਤਰ ਦਿੱਤਾ ਗਿਆ ਗਵਰਨਰ ਪੰਜਾਬ ਦੇ ਨਾਮ ਤੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਨੌਜਵਾਨ ਆਗੂ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਟਲਾ, ਕੁਰਾਲੀ। ਕਹਿੰਦਾ ਤੁਸੀਂ ਡੀਸੀ ਦਫ਼ਤਰ ਆਏ ਹੋ, ਕੀ ਅੱਜ?
ਅੱਜ ਅਸੀਂ ਜਿਹੜਾ ਆਪਣੀਆਂ ਡੀਜ਼ਲ ਪੈਟਰੋਲ ਦੀਆਂ ਜਿਹੜੀਆਂ ਕੀਮਤਾਂ ਵਧੀਆਂ ਔਰ ਰਜਿਸਟਰੀ ਫੀਸਾਂ ਵਧੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਇੱਕ ਅੱਜ ਮੈਮੋਰੰਡਮ ਅਸੀਂ ਡੀਸੀ ਸਾਹਿਬ ਨੂੰ ਦੇਣ ਦੇ ਲਈ ਆਏ ਹਾਂ ਇਲਾਕੇ ਵੱਲੋਂ, ਕਿ ਜਿਹੜਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀ ਜਿਹੜੀ ਬਹੁਤ ਜ਼ਰੂਰਤ ਹੈ ਔਰ ਇਹ ਬਹੁਤ ਹੀ ਜਿਹੜਾ ਅਹ, ਭਾਰ ਹੈ ਇਹ ਆਮ ਜਨਤਾ ਤੇ ਪਿਆ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਇਹ ਮੈਮੋਰੰਡਮ ਦੇਣਾ ਹੈ। ਇਹਨਾਂ ਦੇ ਜ਼ਰੀਏ ਇਹ ਗਵਰਨਰ ਸਾਹਿਬ ਤੱਕ ਇਹ ਮੈਮੋਰੰਡਮ ਨੂੰ ਅਸੀਂ ਪੁੱਜਦਾ ਕਰਨਾ ਹੈ।
ਠੀਕ। ਸ਼ੁਭ ਨਾਮ?
ਜਗਦੇਵ ਸਿੰਘ ਮਲੋਆ ਜੀ।
ਮਲੋਆ ਸਾਹਿਬ, ਦੱਸੋ ਇਹ ਕੀ ਹੈ ਸਾਰਾ ਮਾਮਲਾ?
ਇਹ ਜੀ ਜਿਹੜੀਆਂ ਸਰਕਾਰ ਵੱਲੋਂ ਦਿਨੋਂ ਦਿਨ ਢਾਈ ਸਾਲਾਂ 'ਚ ਇਹਨਾਂ ਨੇ ਕੋਈ ਚੱਜ ਦਾ ਕੰਮ ਤਾਂ ਕਰਿਆ ਨਹੀਂ ਭਗਵੰਤ ਮਾਨ ਦੀ ਸਰਕਾਰ ਨੇ, ਸਗੋਂ ਆਮ ਲੋਕਾਂ ਤੇ ਵਜਨ ਜ਼ਰੂਰ ਪਾਇਆ ਹੈ ਤੇ ਹੁਣ ਲੋਕਾਂ ਤੋਂ ਚੋਰੀ ਵੀ ਰੱਖਦੇ ਆ। ਵਿਧਾਨ ਸਭਾ ਵਿੱਚ ਇਹ ਅਨਾਉਂਸ ਕਰਨ ਦੀ ਬਜਾਏ ਵੀ ਅਸੀਂ ਪੈਟਰੋਲ ਡੀਜ਼ਲ ਜਿਹੜਾ ਮਹਿੰਗਾ ਕਰ ਰਹੇ ਆ, ਉਹਨੂੰ ਗੁਪਤੀਓ ਇਹਨਾਂ ਨੇ ਮਹਿੰਗਾ ਕਰਕੇ ਲੋਕਾਂ ਦੇ ਸਿਰ ਤੇ ਭਾਰ ਸਿੱਟਤਾ। ਜੇ ਬਿਜਲੀਆਂ ਫ੍ਰੀ ਦੇ ਰਿਹਾ ਹੈ, ਕਿਸੇ ਤਰ੍ਹਾਂ ਦੀਆਂ ਚੀਜ਼ਾਂ ਫ੍ਰੀ ਕਰ ਰਹੇ ਆ, ਇਹ ਲੋਕਾਂ ਦੇ ਸਿਰ ਤੇ ਬਰਡਨ ਵੀ ਪਾ ਰਹੇ ਆ। ਸੋ ਇਸ ਸੰਬੰਧੀ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ।